ਖੇੜੀ ਸਾਹਿਬ, ਕੀ ਕਹਿਣਾ ਚਾਹੋਗੇ, ਅੱਜ ਡਿਪਟੀ ਸਾਹਿਬ ਦੇ ਤੁਸੀਂ ਧਰਨਾ ਲਾਇਆ ਗਿਆ ਜੀ?
ਆ ਸਾਡਾ ਜਿਹੜਾ ਪ੍ਰੋਟੈ- ਜਿਹੜਾ ਇਹ ਰੋਸ ਪ੍ਰਦਰਸ਼ਨ ਆ ਜੀ, ਇਹ ਪ੍ਰਦਰਸ਼ਨ ਅੱਜ ਪੰਜਾਬ ਸਰਕਾਰ ਆ ਜਿਹੜੀ ਅ, ਜਿਹੜੀ ਦਿਨੋਂ ਦਿਨ ਪਤਲੀ ਪੈਂਦੀ ਇਹਦੀ ਕਾਨੂੰਨ ਵਿਵਸਥਾ, ਇੱਥੋਂ ਦਾ ਨਿਕੰਮਾ ਸਿਸਟਮ, ਇੱਥੋਂ ਦਾ ਬਿਊਰੋਕਰੇਟ ਸਿਸਟਮ ਜਿਹੜਾ ਨਿਕੰਮਾ ਪੈਣ ਦੇ ਕਰਕੇ ਇਹ ਅੱਜ ਅਸੀਂ ਰੋਸ ਪ੍ਰਦਰਸ਼ਨ ਆਲ ਓਵਰ ਪੰਜਾਬ ਲੈਵਲ ਤੇ ਪੰਜਾਬ ਪ੍ਰਦੇਸ਼ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਦੀ ਅਗਵਾਈ ਹੇਠ ਔਰ ਸਾਡੇ ਇੱਥੇ ਜ਼ਿਲ੍ਹਾ ਪ੍ਰਧਾਨ ਬਰਨਾਲਾ ਦੇ ਉਹਨਾਂ ਦੀ ਅਗਵਾਈ ਹੇਠ ਤੇ ਸਾਡੇ ਬਲਾਕ ਪ੍ਰਧਾਨਾਂ ਦੀ ਅਗਵਾਈ ਹੇਠ ਅਸੀਂ ਇਹ ਜਿਹੜਾ ਰੋਸ ਪ੍ਰਦਰਸ਼ਨ ਕੀਤਾ ਹੈਗਾ। ਇਹ ਪ੍ਰਦਰਸ਼ਨ ਦਾ ਮੁੱਖ ਏਜੰਡਾ ਇਹ ਆ ਕਿ ਜਦੋਂ ਦੀ ਸਰਕਾਰ ਸੋਵਰਨ ਪਾਵਰ ਗੈਟ ਕੀਤੀ ਆ, ਸੱਤਾ ਦੇ ਵਿੱਚ ਆਈ ਆ, ਇਹ ਸਰਕਾਰ ਦੇ ਵਿੱਚ ਜਦੋਂ ਸਿੱਧੂ ਮੂਸੇਵਾਲੇ ਦਾ ਕਤਲ ਹੁੰਦਾ, ਸੰਦੀਪ ਅੰਬੀਆਂ ਦਾ ਕਤਲ ਹੁੰਦਾ, ਬਲਾਕ ਪ੍ਰਧਾਨ ਕਾਂਗਰਸਾਂ ਦੇ ਘਰਾਂ 'ਚ ਵੜ ਕੇ ਉਹਨਾਂ ਦੇ ਗੋਲੀਆਂ ਮਾਰੀਆਂ ਜਾਂਦੀਆਂ ਨੇ, ਖੇਤਾਂ ਦੇ ਵਿੱਚ ਉਹਨਾਂ ਦੀਆਂ ਲੱਤਾਂ ਤੱਕ ਤੋੜੀਆਂ ਜਾਂਦੀਆਂ ਨੇ। ਤੇ ਦੂਸਰੇ ਨੰਬਰ ਤੇ ਜੋ ਪਿਛਲੇ ਦਿਨਾਂ 'ਚ ਫਰੀਦਕੋਟ ਦੇ ਵਿੱਚ ਘਟਨਾ ਵਾਪਰੀ ਆ, ਉੱਥੇ ਚਾਰ ਬੰਦਿਆਂ ਦੇ ਉੱਤੇ ਸਰੇਆਮ ਨੰਗਾ ਚਿੱਟਾ ਹੋ ਕੇ ਗੋਲੀਆਂ ਮਾਰੀਆਂ ਜਾਂਦੀਆਂ ਨੇ। ਇਹ ਕਤਲੇ ਗੈਰਤ, ਚੈਨ ਸਨੈਚਿੰਗ, ਇਹ ਜਿਹੜਾ ਕੁਝ ਹੋ ਰਿਹਾ ਮਾੜੇ ਪ੍ਰਦ- ਪ੍ਰਸ਼ਾਸਨ ਦੇ ਕਰਕੇ ਜਿਹੜਾ ਇਹ ਇਹ ਹੋ ਰਿਹਾ ਹੈਗਾ। ਸੋ ਇਸ ਕਰਕੇ ਮੈਂ ਕਹੂੰਗਾ ਕਿ ਪੰਜਾਬ ਦੀ ਜਿਹੜੀ ਅ, ਸਥਿਤੀ ਆ, ਉਹ ਪਤਲੀ ਪੈਂਦੀ ਨਜ਼ਰ ਆ ਰਹੀ ਆ। ਅੱਜ ਸਰਕਾਰ ਆ ਜਿਹੜੀ ਨੰਬਰ ਇੱਕ ਤੇ ਇਕਨੋਮਿਕ ਜਿਹੜਾ ਪੋਲੀਟੀਕਲ ਸਿਨਾਰੀਓ ਆ, ਇਕਨੋਮਿਕ ਕ੍ਰਾਈਸਿਸ ਦੇ ਵਿੱਚ ਫਸਦੀ ਨਜ਼ਰ ਆ ਰਹੀ ਆ। ਇੱਕ ਲੱਖ ਕਰੋੜ ਦਾ ਪੰਜਾਬ ਦੇ ਸਿਰ ਕਰਜ਼ਾ ਜਿਹੜਾ ਅੱਜ ਪੀਕ ਤੇ ਖੜ੍ਹਾ ਗਾ, ਇਹ ਸਰਕਾਰ ਦੇ ਢਾਈ ਸਾਲਾਂ ਦੀ ਕਾਰਗੁਜ਼ਾਰੀ ਦੇ ਵਿੱਚ ਇੱਕ ਲੱਖ ਕਰੋੜ ਦਾ ਕਰਜ਼ਾ ਹੋਇਆਗਾ। ਅੱਜ ਇਹ ਸਰਕਾਰ ਦੇ ਵਿੱਚ ਦੂਸਰੇ ਨੰਬਰ ਤੇ ਪੰਚਾਇਤੀ ਚੋਣਾਂ ਨੂੰ, ਜਿਹੜਾ ਸਾਡਾ ਡੈਮੋਕ੍ਰੇਸੀ ਦਾ ਇੱਕ ਵੱਖਰਾ ਅਨਿੱਖੜਵਾਂ ਅੰਗ ਆ, ਉਹਨੂੰ ਸਿੱਕੇ ਤੇ ਟੰਗ ਕੇ ਅੱਜ ਪੰਚਾਇਤੀ ਚੋਣਾਂ ਨੂੰ ਜਿਹੜਾ ਇਹਨਾਂ ਨੇ ਇੱਕ ਸਾਲ ਦੇ ਲਈ ਡਿਲੇ ਕਰ ਦਿੱਤਾ ਗਿਆ। ਇੱਕ ਸਾਲ ਦੇ ਲਈ ਮੈਂ ਕਹੂੰਗਾ ਕਿ ਉੱਨੀ ਸੌ ਚੁਰਾਨਵੇਂ ਦੇ ਐਕਟ ਦੀ ਤੋਹੀਨ ਕੀਤੀ ਗਈ ਆ, ਪੂਰੇ ਡੈਮੋਕ੍ਰੇਸੀ ਨੂੰ ਸਿੱਕੇ ਤੇ ਟੰਗਿਆ ਗਿਆ ਕਿ ਜਿਹੜੀਆਂ ਚੋਣਾਂ ਨੇ ਆਪਣਾ ਬੇਸ ਸਟਰਕਚਰ ਬਣਾਉਣ ਦੇ ਲਈ ਇਹਨਾਂ ਨੇ ਉਹਨਾਂ ਚੋਣਾਂ ਨੂੰ ਜਿਹੜਾ ਗਾ ਕਿ ਜਿਹੜਾ ਲੇਟ ਕਰਵਾਇਆ ਗਾ। ਤੀਸਰੇ ਨੰਬਰ ਤੇ ਇੱਥੇ ਐਜੂਕੇਸ਼ਨ ਸਿਸਟਮ ਮਾੜਾ ਗਾ, ਇੱਥੋਂ ਦਾ ਹੈਲਥ ਸਿਸਟਮ ਮਾੜਾ ਗਾ, ਬੱਚਿਆਂ ਨੂੰ ਪੂਰਨ ਤੌਰ ਤੇ ਵਰਦੀਆਂ ਤੱਕ ਸਮੇਂ ਸਿਰ ਪ੍ਰੋਵਾਈਡ ਨਹੀਂ ਹੋਈਆਂ, ਸਮੇਂ ਸਿਰ ਤੇ ਐਜੂਕੇਸ਼ਨ ਨੂੰ ਮੁੱਖ ਰੱਖਦੀਆਂ ਹੋਈਆਂ ਕਿਤਾਬਾਂ ਇਹਨਾਂ ਤੋਂ ਸਹੀ ਤਰੀਕੇ ਦੇ ਵਿੱਚ ਸਹੀ ਸਮੇਂ ਦੇ ਵਿੱਚ ਪ੍ਰੋਵਾਈਡ ਨਹੀਂ ਹੋਈਆਂ। ਇਹ ਸਰਕਾਰ ਆ ਟੋਟਲ ਨਿਕੰਮੀ ਸਰਕਾਰ ਆ, ਇਹ ਹਵਾ ਦੇ ਗੁਬਾਰੇ ਦੀ ਤਰ੍ਹਾਂ ਕੰਮ ਕਰ ਰਹੀ ਸਰਕਾਰ ਆ। ਮੈਂ ਕਹੂੰਗਾ ਕਿ ਪੰਜਾਬ ਸਰਕਾਰ ਆ ਜਿਹੜੀ ਢਾਈ ਸਾਲਾਂ ਦੀ ਕਾਰਗੁਜ਼ਾਰੀ ਟੋਟਲੀ ਫੇਲਡ ਸਰਕਾਰ ਦੀ ਹੈਗੀ, ਕਿਉਂਕਿ ਅੱਜ ਨਸ਼ਾ ਤਸਕਰੀ ਪੰਜਾਬ ਦੇ ਵਿੱਚ ਸਰੇਆਮ ਨਸ਼ਾ ਵਿਕ ਰਿਹਾ। ਹਰ ਅਖਬਾਰ ਦੇ ਵਿੱਚ ਡੇਲੀ ਦੇ ਵਿੱਚ ਤਿੰਨ ਚਾਰ ਅਖਬਾਰ ਦੀ ਸੁਰਖੀ ਬਣਦੀਆਂ ਨੇ ਖਬਰਾਂ ਵੀ ਕਿਤੇ ਚਿੱਟੇ ਦਾ ਨੌ ਚਿੱਟੇ ਨਾਲ ਨੌਜਵਾਨ ਓਵਰਡੋਜ਼ ਕਰਕੇ ਮਰਿਆ, ਕੋਈ ਸਰਿੰਜਾਂ ਲਾ ਕੇ ਮਰਿਆ। ਪੰਜਾਬ ਦੇ ਹਾਲਾਤ ਬੜੇ ਮਾੜੇ ਨੇ। ਸੋ ਇਸ ਕਰਕੇ ਇਹ ਜਿਹੜੀ ਅੱਜ ਦੀ ਜਿਹੜੀ ਕਾਰਗੁਜ਼ਾਰੀ ਸੀ, ਇਹ ਜਿਹੜਾ ਪ੍ਰਦਰਸ਼ਨ ਸੀ ਪੰਜਾਬ ਦੇ ਢਾਈ ਸਾਲਾਂ ਦੀ ਕਾਰਗੁਜ਼ਾਰੀ ਦੇ ਖਿਲਾਫ, ਮਾੜੀ ਕਜਾ- ਕਾਰਗੁਜ਼ਾਰੀ ਤੇ ਜਿਹੜਾ ਇੱਥੋਂ ਦਾ ਪ੍ਰਸ਼ਾਸਨ ਆ, ਇੱਥੋਂ ਦਾ ਇਹਦਾ ਘਟੀਆ ਸਿਸਟਮ ਆ, ਉਹਦੇ ਖਿਲਾਫ ਜਿਹੜੀ ਅੱਜ ਰੋਸ ਮਾਰਚ ਜਿਹੜੇ ਪੂਰੇ ਪੰਜਾਬ ਲੈਵਲ ਤੇ ਡੀਐਸਪੀ ਜਿਹੜੇ ਜਿੱਥੇ ਜਿੱਥੇ ਡਿਪਟੀ ਬੈਠੇ ਨੇ ਉੱਥੇ ਅਸੀਂ ਇਹ ਜਿਹੜੇ ਪ੍ਰਦਰਸ਼ਨ ਕਰੇ। ਸਾਡੀ ਸਮੁੱਚੀ ਕਾਂਗਰਸ ਪਾਰਟੀ, ਸਾਡੇ ਅ, ਬਲਾਕ ਪ੍ਰਧਾਨ, ਜ਼ਿਲ੍ਹਾ ਪ੍ਰਧਾਨ, ਸਾਡੇ ਵਾਈਸ ਪ੍ਰੈਜ਼ੀਡੈਂਟ, ਤਮਾਮ ਲੀਡਰਸ਼ਿਪ ਨੇ ਜਿਹੜਾ ਅੱਜ ਇਹ ਜਿਹੜਾ ਇੱਥੇ ਮਹਿਲ ਕਲਾਂ ਵਿਖੇ ਧਰਨਾ ਦਿੱਤਾ ਤੇ ਰੋਸ ਪ੍ਰਦਰਸ਼ਨ ਕੀਤਾ। ਅੱਜ ਸਾਡਾ ਇਹ ਕਾਰੋਬਾਰ ਸੀ।
ਡਿਪਟੀ ਸਾਹਿਬ ਨੇ ਕੀ ਵਿਸ਼ਵਾਸ ਦਿਵਾਇਆ ਜੀ?
ਡਿਪਟੀ ਸਾਹਿਬ ਨੇ ਵਿਸ਼ਵਾਸ ਦਿਵਾਇਆ ਕਿ ਵੀ ਆਉਣ ਵਾਲੇ ਸਮੇਂ ਦੇ ਵਿੱਚ ਅ, ਜਿਹੜੀ ਕ- ਜੋ ਸਰਕਾਰ ਆ, ਜਿਵੇਂ ਵੀ ਚੱਲ ਰਿਹਾ ਪ੍ਰੋਸੈਸ, ਇਹਨੂੰ ਅਸੀਂ ਵਧੀਆ ਤਰੀਕੇ ਨਾਲ ਕਰਾਂਗੇ। ਇਹਨੂੰ ਅਸੀਂ ਜੋ ਸਾਡੇ ਵਿੱਚ ਕਮੀਆਂ ਰਹਿਣਗੀਆਂ, ਅਸੀਂ ਅ, ਜਿੱਥੇ ਵੀ ਕਮੀਆਂ ਨੇ ਸਾਡੀਆਂ, ਉਹਨੂੰ ਪੂਰਨ ਤੌਰ ਤੇ ਲਾਗੂ ਕਰਾਂਗੇ।
ਇੱਕ ਉਹਨਾਂ ਨੇ ਇਹ ਵੀ ਸਵਾਲ ਕੀਤਾ ਗਿਆ ਕਿ ਸਾਨੂੰ ਆਪਣੇ ਬੱਚਿਆਂ ਦਾ ਵੀ ਧਿਆਨ ਰੱਖਣਾ ਚਾਹੀਦਾ।
ਬਿਲਕੁਲ, ਉਹਨਾਂ ਨੇ ਇਹ ਗੱਲ ਜ਼ਰੂਰ ਕਹੀ ਆ, ਕਿਉਂ ਬਹੁਤ ਚੰਗੀ ਗੱਲ ਕਹੀ ਆ ਕਿ ਜੇ ਅਸੀਂ ਆਪਣਾ ਬੀਜ ਜਦੋਂ ਬੀਜਦੇ ਆ, ਉਹਦੀ ਕੇਅਰ ਕਰਾਂਗੇ, ਸਹੀ ਰੂਪ ਦੇ ਵਿੱਚ ਪਾਲਣਾ ਕਰਾਂਗੇ ਤਾਂ ਫਸਲ ਵਧੀਆ ਆਉਂਦੀ ਆ। ਇਸੇ ਤਰ੍ਹਾਂ ਬੱਚੇ ਨੇ, ਸਾਡਾ ਭਵਿੱਖ ਨੇ। ਜੇ ਉਹਨਾਂ ਨੂੰ ਅਸੀਂ ਸਹੀ ਸੰਗਤ ਦੇ ਵਿੱਚ ਬੈਠਣ ਲਈ ਕਹਾਂਗੇ, ਪ੍ਰੇਰਿਤ ਕਰਾਂਗੇ, ਘਰੇ ਆਇਆਂ ਨੂੰ ਪੁੱਛਾਂਗੇ ਬੇਟਾ ਕਿੱਥੋਂ ਆਇਆ, ਕਿੱਥੇ ਜਾ ਰਹੇ ਆ, ਸਕੂਲ ਤੋਂ ਬਾਅਦ ਉਹਨੂੰ ਟਿਊਸ਼ਨ ਭੇਜਾਂਗੇ, ਤਾਂ ਮੈਨੂੰ ਲੱਗਦਾ ਕਿ ਪੰਜਾਬ ਦੇ ਹਾਲਾਤ ਵਧੀਆ ਹੋਣਗੇ।
ਸਰ, ਕੀ ਕਹਿਣਾ ਚਾਹੋਗੇ ਜਿਹੜਾ ਅੱਜ ਕਾਂਗਰਸ ਪਾਰਟੀ ਵੱਲੋਂ ਇੱਥੇ ਕਿ ਧਰਨਾ ਲਾਇਆ ਗਿਆ ਸੀ?
ਜੋ ਅੱਜ ਸਾਡੇ ਦਫ਼ਤਰ ਕਾਂਗਰਸ ਪਾਰਟੀ ਵੱਲੋਂ ਧਰਨਾ ਦਿੱਤਾ ਗਿਆ ਸੀ, ਜੋ ਧਰਨਾ ਬਿਲਕੁਲ ਪੀਸਫੁਲ ਸੀ। ਉਹ ਪਹਿਲੀ ਗੱਲ ਧਰਨੇ ਦੇ ਵਿੱਚ ਨਾ ਤਾਂ ਸਾਡੇ ਦਫ਼ਤਰ ਦੇ ਕਿਸੇ ਕਰਮਚਾਰੀ ਨੂੰ ਕੋਈ ਪ੍ਰੋਬਲਮ ਆਈ, ਨਾ ਹੀ ਸਾਡੇ ਦਫ਼ਤਰ 'ਚ ਆਉਣ ਵਾਲੀ ਪਬਲਿਕ ਨੂੰ, ਜਾਣ ਵਾਲੀ ਨੂੰ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ ਆਈ ਹੈ। ਧਰਨਾ ਬਿਲਕੁਲ ਉਹਨਾਂ ਪੀਸਫੁਲ ਦਿੱਤਾ। ਜੋ ਉਹਨਾਂ ਸਾਨੂੰ ਮੰਗ ਪੱਤਰ ਦਿੱਤਾ ਹੈਗਾ, ਉਹਨਾਂ ਦੀ ਜੋ ਮੰਗਾਂ ਸੀ ਉਹ 'ਤੇ ਅਸੀਂ ਵਿਚਾਰ ਕਰਕੇ ਜੋ ਸਾਡੇ ਪੁਲਿਸ ਦੇ ਕਰਨ ਵਾਲੀ ਹੈਗੀਆਂ, ਉਹ 'ਤੇ ਅਮਲ ਕੀਤਾ ਜਾਏਗਾ। ਤੇ ਬਾਕੀ ਉਸ ਇਹ ਧਰਨੇ ਦੌਰਾਨ ਜਿਹੜੀ ਪਬਲਿਕ ਆਮ ਇਕੱਠੀ ਹੋਈ ਸੀ, ਉਹਨੂੰ ਅਸੀਂ ਵੀ ਬੇਨਤੀ ਕੀਤੀ ਥੋੜ੍ਹਾ ਜਿਹਾ ਕੋਈ ਪੁਲਿਸ ਨੂੰ ਸੱਚੀ ਇਤਲਾਹ ਦਿਓ। ਬਾਕੀ ਪੁਲਿਸ ਚੌਵੀ ਘੰਟੇ ਹਾਜ਼ਰ ਹੈ। ਜਿਸ ਤਰ੍ਹਾਂ ਦੀ ਤੁਹਾਨੂੰ ਕੋਈ ਪੁਲਿਸ ਦੀ ਹੈਲਪ ਦੀ ਲੋੜ ਹੈ, ਪੁਲਿਸ ਤੁਹਾਡਾ ਹਰ ਤਰ੍ਹਾਂ ਦੀ ਹੈਲਪ ਕਰਨ ਲਈ ਉਹ ਵੀ ਚੌਵੀ ਘੰਟੇ ਹਾਜ਼ਰ ਹੈ। ਉਸ ਤੋਂ ਇਲਾਵਾ ਅਸੀਂ ਵੀ ਉਹਨਾਂ ਨੂੰ ਸੁਝਾਅ ਵੀ ਦਿੱਤਾ ਥੋੜ੍ਹਾ ਜਿਹਾ ਆਪਦੇ ਅੱਜ ਕੱਲ੍ਹ ਦੇ ਬੱਚਿਆਂ 'ਤੇ ਆਪਦਾ ਕੰਟਰੋਲ ਰੱਖੋ, ਬੱਚਿਆਂ ਨੂੰ ਚੰਗੇ ਪਾਸੇ ਲਾਓ, ਖੇਡਾਂ ਵਾਲੇ ਪਾਸੇ ਲਾਓ, ਚੰਗੇ ਪੜ੍ਹਾਈ ਵਾਲੇ ਪਾਸੇ ਲਾਓ, ਸਪੋਰਟਸ ਵਾਲੇ ਪਾਸੇ ਲਾਓ, ਗਲਤ ਪਾਸੇ ਨਾ ਜਾਣ। ਜੇ ਕਿਸੇ ਦਾ ਕੋਈ ਬੱਚਾ ਕਿਸੇ ਮਾੜੇ ਕੰਮਾਂ ਲੱਗ ਵੀ ਗਿਆ, ਉਹਦੀ ਸਾਨੂੰ ਪੁਲਿਸ ਨੂੰ ਇਤਲਾਹ ਦਿਓ, ਉਹਦਾ ਅਸੀਂ ਅਸੀਂ ਜੇ ਕੋਈ ਬੰਦਾ ਬੱਚਾ ਨਸ਼ਾ ਕਰਨ ਲੱਗ ਗਿਆ, ਉਹਦਾ ਅਸੀਂ ਫਰੀ ਇਲਾਜ ਕਰਾਵਾਂਗੇ, ਉਸ ਉਹਨਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ ਆਵੇਗੀ।
ਸਰ, ਜਿਹੜੇ ਮੰਨ ਲਓ ਬੱਚੇ ਇਸ ਤਰ੍ਹਾਂ ਦੇ ਅ, ਨਸ਼ੇ 'ਚ ਬਣ ਬਣ ਜਾਂਦੇ ਨੇ, ਉਹਨਾਂ ਦੇ ਕੀ ਮਾਪੇ ਆਪਣਾ ਜੁਰਮ ਲੁਕਾਉਣ ਲੱਗ ਜਾਂਦੇ ਆ ਨਾ?
ਉਹਦੇ 'ਚ ਸਾਡਾ ਇਹ ਹੈਗਾ ਵੀ ਵੇਖੋ, ਅੱਜ ਕੱਲ੍ਹ ਬੰਦੇ ਨੂੰ ਮਤਲਬ ਹਰੇਕ ਮਾਂ ਬਾਪ ਦਾ ਫਰਜ਼ ਬਣਦਾ ਆਪਣੇ ਬੱਚਿਆਂ 'ਤੇ ਕੰਟਰੋਲ ਰੱਖੇ। ਜੇ ਕੋਈ ਬੱਚਾ ਕਿਸੇ ਮਾੜੀ ਸੰਗਤ ਕਰਕੇ ਕਿਸੇ ਗਲਤ ਕੰਮ 'ਚ ਪੈ ਗਿਆ, ਉਹਦਾ ਹੱਲ ਹੈਗਾ, ਇਲਾਜ ਹੈਗਾ। ਸਰਕਾਰ ਅੱਜ ਕੱਲ੍ਹ ਫਰੀ ਇਲਾਜ ਕਰਾ ਕੇ ਦਿੰਦੀ, ਫਰੀ ਉਹਨੂੰ ਮਤਲਬ ਮੈਡੀਕਲ ਸਹੂਲਤ ਦਿੰਦੀ, ਫਰੀ ਇਲਾਜ ਕਰਾਉਂਦੀ, ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ ਹੁੰਦੀ ਹੈਗੀ। ਬਾਕੀ ਸਰਕਾਰ ਤੋਂ ਇਲਾਵਾ ਪ੍ਰਾਈਵੇਟ ਸੰਸਥਾਵਾਂ ਬਥੇਰੀਆਂ ਹੈਗੀਆਂ, ਉਹਦਾ ਫਰੀ ਇਲਾਜ ਕਰਾਉਣ ਵਾਸਤੇ ਤਿਆਰ ਬੈਠੀਆਂ ਹੈਗੀਆਂ ਨੇ। ਬਾਕੀ ਅਸੀਂ ਜੇ ਕੋਈ ਬੰਦਾ ਕਹਿੰਦਾ ਵੀ ਮੈਂ ਨਸ਼ਾ ਕਿਸੇ ਮਾੜੇ ਨਾਲ ਕਾਰਨ ਕਰਕੇ ਲੱਗ ਗਿਆ ਅਤੇ ਉਹ ਸਾਨੂੰ ਇਤਲਾਹ ਦਿੰਦਾ ਅਤੇ ਅਸੀਂ ਉਹਦੇ ਖਿਲਾਫ ਵੀ ਕਾਰਵਾਈ ਨਹੀਂ ਕਰਦੇ, ਅਸੀਂ ਉਹਨੂੰ ਦਾਖਲ ਕਰਾਉਂਦੇ ਹਾਂ, ਇਲਾਜ ਕਰਾਉਂਦੇ ਹਾਂ, ਬਾਕੀ ਉਹਦੇ ਖਿਲਾਫ ਕੋਈ ਵੀ ਕਾਰਵਾਈ ਨਹੀਂ ਬਣਦੀ ਹੈਗੀ।